ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ ਤੇਈ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਹਿਲਾਂ ਤਾਂ ਵੀਰੇ ਵੀਡੀਓ ਨੂੰ ਲਾਈਕ ਕਰ ਦਿਓ ਨਾ ਜ਼ਰੂਰ ਤੇ ਸ਼ੇਅਰ ਕਰ ਦਿਓ ਬਾਈ ਹੋ ਸਕਿਆ ਤਾਂ ਆਪਣੇ ਸਾਰੇ ਗਰੁੱਪਾਂ 'ਚ। ਤੇ ਅੱਜ ਵੀਰੇ ਕੁੱਪ ਕਲਾਂ ਜਿਹੜਾ ਵਰਲਡ ਕੱਪ ਚੱਲ ਰਿਹਾ ਸੀ ਨਾ, ਛੇ ਬਾਜ਼ੀਆਂ ਲੀਗ ਵਾਲੀਆਂ ਹੋਈਆਂ ਸੀ ਤੇ ਉਹਨਾਂ 'ਚ ਵੀਹ ਵੀਹ ਕਬੂਤਰ ਕੱਢੇ ਸੀ ਵੀਰੇ ਹਨਾ। ਅੱਜ ਇੱਕ ਸੌ ਵੀਹ ਕਬੂਤਰ ਉੱਡੇ ਸੀ ਵੀਰੇ ਫਾਈਨਲ 'ਚ ਕੁੱਪ ਕਲਾਂ ਪੰਜ ਮੋਟਰਸਾਈਕਲ ਵਾਲੀ ਬਾਜੀ ਤੇ। ਪੰਜ ਹਜ਼ਾਰ ਮੁੱਢ ਨੂੰ ਉੱਡੇ ਸੀ ਕੁੱਪ ਕਲਾਂ। ਸੰਤਾਲੀ ਕਬੂਤਰਾਂ ਦੇ ਵੱਧ ਲੱਗੇ ਦੋ ਹਜ਼ਾਰ ਰੁਪਈਆ। ਤਿੰਨ ਕਬੂਤਰਾਂ ਨੇ ਵੀਰੇ ਸੱਤ ਦਾ ਟਾਈਮ ਕਰਤਾ ਸੀ ਇੱਥੇ, ਉਹ ਤਿੰਨਾਂ 'ਚ ਪਰਚੀਆਂ ਪੈ ਗਈਆਂ ਸੀ ਪਹਿਲੇ, ਦੂਜੇ, ਤੀਜੇ ਨਾਮ ਦੀਆਂ। ਨਾਮ ਵੀਰੇ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਮੋਟਰਸਾਈਕਲ ਹੀ ਸੀਗੇ। ਬਾਜੀ ਛੇ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਜਿਹੜੀ ਵਾਧੇ ਵਾਲੀ ਬਾਜੀ ਸੀ ਉਹ ਪੰਜਾਂ ਦੀ ਹੋ ਗਈ ਸੀ। ਪਹਿਲਾ ਨੰਬਰ ਮਨਪ੍ਰੀਤ ਸੰਗਤੀਵਾਲ ਮੋਟਰਸਾਈਕਲ ਜੇਤੂ, ਦੂਜਾ ਨੰਬਰ ਪੰਮਾ ਰੰਗੂਵਾਲ ਮੋਟਰਸਾਈਕਲ ਜੇਤੂ, ਤੀਜਾ ਨੰਬਰ ਸੋਨੀ ਮਾਨਕ ਮਾਜਰਾ ਮੋਟਰਸਾਈਕਲ ਜੇਤੂ ਪਲੱਸ ਬਈ ਵਾਧੇ ਵਾਲੀ ਫਰਿੱਜ ਜੇਤੂ, ਚੌਥਾ ਨੰਬਰ ਬਾਈ ਸਰਦਾਰ ਗਰੁੱਪ ਛਾਹੜ ਮੋਟਰਸਾਈਕਲ ਜੇਤੂ, ਪੰਜਵਾਂ ਨੰਬਰ ਚੈਰੀ ਜਰਗੜੀ ਮੋਟਰਸਾਈਕਲ ਜੇਤੂ, ਛੇਵਾਂ ਨੰਬਰ ਬਾਈ ਭਵਨਪ੍ਰੀਤ ਰੱਬੋਂ ਸਾਂਝੀ 'ਚ ਆਇਆ ਵੀਰੇ। ਇਹ ਛੀਆਂ 'ਚ ਬਾਜੀ ਸਾਂਝੀ ਹੋ ਗਈ ਸੀ, ਵਾਧੇ ਵਾਲੀ ਪੰਜਾਂ ਦੀ ਹੋ ਗਈ ਸੀ। ਪੰਜ ਮੋਟਰਸਾਈਕਲ ਸੀ ਵੀਰੇ, ਜਿਨ੍ਹਾਂ 'ਚੋਂ ਤਿੰਨਾਂ ਦੀਆਂ ਪਰਚੀਆਂ ਪਈਆਂ ਸੀ। ਅਗਲੀ ਬਾਜੀ ਸੀ ਵੀ ਪਿੰਡ ਡਡਿਆਣਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਇੱਕ ਸੌ ਤੀਹ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ। ਸੱਤ ਵਜੇ ਬਾਈ ਬਾਜੀ ਨਿਬੜੀ ਆ। ਪਹਿਲਾ number Tarna U S A motorcycle ਜੇਤੂ, ਦੂਜਾ ਨੰਬਰ ਪਾਲੀ ਝਰੇੜੀ ਕੱਪ ਜੇਤੂ, ਤੀਜਾ ਨੰਬਰ ਕੀਪਾ ਈਸੋਵਾਲ ਕੱਪ ਜੇਤੂ, ਚੌਥਾ ਨੰਬਰ ਬਹਾਦਰ ਭਗਣਾਣਾ ਕੱਪ ਜੇਤੂ, ਪੰਜਵਾਂ ਨੰਬਰ ਰਾਜਵਿੰਦਰ ਰਾਣੋ ਮਾਜਰਾ ਕੱਪ ਜੇਤੂ ਵੀਰੇ। ਇਹ ਸੀ ਵੀਰੇ ਪਿੰਡ ਡਡਿਆਣਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਇੱਕ ਸੌ ਤੀਹ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਤਰਨਾ ਯੂ ਐਸ ਏ ਮੋਟਰਸਾਈਕਲ ਦਾ ਜੇਤੂ ਰਿਹਾ ਬਾਈ ਇੱਥੇ। ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਇਹ ਵੀਰੇ ਉਹੀ ਬਾਜੀ ਸੀ ਜਿਹੜੀ ਅੱਠ ਮਈ ਦੋ ਹਜ਼ਾਰ ਚੌਵੀ ਨੂੰ ਉੱਡੀ ਸੀ, ਮੋਟਰਸਾਈਕਲ ਵਾਲੀ ਬਾਜੀ, ਅਤੇ ਉਹਦੇ ਵੀਰੇ ਇਨਾਮ ਦਿੱਤੇ ਨਹੀਂ ਸੀ ਗਏ, ਕਬੂਤਰ ਟਾਈਮ ਕਰ ਗਏ ਸੀ। ਉਹੀ ਕਬੂਤਰ ਵੀਰੇ ਅੱਜ ਇਕਵੰਜਾ ਕਬੂਤਰ ਬਾਈ ਸੌ ਮੁੱਢ ਨੂੰ ਉੱਡੇ ਸੀਗੇ ਉਹੀ ਬੰਦਿਆਂ ਦੇ। ਛੇ ਵੱਜ ਕੇ ਵੀਹ ਮਿੰਟ 'ਤੇ ਵੀਰੇ ਬਾਜੀ ਨਿਬੜੀ, ਨਾਮ ਵੀ ਉਹੀ ਸੀ। ਪਹਿਲਾ ਨੰਬਰ ਬਣਾਇਆ ਪਾਲ ਚੌਕੇ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਚਿਰਾਗ ਮੋੜਾ ਫਰਿੱਜ ਦਾ ਜੇਤੂ, ਤੀਜਾ ਨੰਬਰ ਰੇਸ਼ਮ ਭੈਣੀ ਐਲ ਈ ਡੀ ਦਾ ਜੇਤੂ, ਚੌਥਾ ਨੰਬਰ ਨੀਟਾ ਕੋਟਲੀ ਪੱਖੇ ਦਾ ਜੇਤੂ, ਪੰਜਵਾਂ ਨੰਬਰ ਪਿੰਦੂ ਦਿਆਲਗੜ੍ਹ ਕੱਪ ਦਾ ਜੇਤੂ ਰਿਹਾ ਬਾਈ। ਬਾਈ ਸੌ ਮੁੱਢ ਨੂੰ ਇਕਵੰਜਾ ਕਬੂਤਰ ਉੱਡੇ ਸੀ ਬਾਈ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਪਾਲ ਚੌਕੇ ਮੋਟਰਸਾਈਕਲ ਜੇਤੂ ਰਿਹਾ। ਅਗਲੀ ਬਾਜੀ ਸੀ ਬਈ ਪਿੰਡ ਝੰਡਾ ਕਲਾਂ, ਜ਼ਿਲ੍ਹਾ ਮਾਨਸਾ। ਉਣੰਜਾ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਪੰਜ ਵੱਜ ਕੇ ਪੰਜ ਮਿੰਟ 'ਤੇ ਬਾਜੀ ਨਿਬੜੀ। ਬਾਜੀ ਸੱਤ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਵੀਰੇ। ਅਤੇ ਪਹਿਲਾ ਨੰਬਰ ਬਣਾਇਆ ਪਿੰਦਰ ਸਰਸਾ ਨੇ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਯਾਦੀ ਮਾਨਸਾ ਕੂਲਰ ਦਾ ਜੇਤੂ, ਤੀਜਾ ਨੰਬਰ ਸਰਜੀਤ ਉੱਡਤ ਪੱਖੇ ਦਾ ਜੇਤੂ। ਅਗਲੀ ਬਾਜੀ ਸੀ ਪਿੰਡ ਕਰੜ ਵਾਲਾ, ਰਾਜਸਥਾਨ। ਉਨਾਸੀ ਕਬੂਤਰ ਉੱਡੇ ਸੀ ਬੱਤੀ ਸੌ ਮੁੱਢ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਕਾਲੂ ਰਾਜਪੁਰਾ ਭਿੰਦਰ ਝਗੜਾ ਗਰੁੱਪ ਦਾ ਕਬੂਤਰ ਫਰਿੱਜ ਜੇਤੂ ਰਿਹਾ। ਦੂਜਾ ਨੰਬਰ ਭੂੰਡਾ ਵੇਗਾ ਪੱਖੇ ਦਾ ਜੇਤੂ ਰਿਹਾ। ਤੀਜਾ ਨੰਬਰ ਮੂਸ਼ੀ ਮੂਹਰਿਆਂ ਵਾਲੀ ਕੱਪ ਜੇਤੂ ਰਿਹਾ ਬਾਈ।
ਅਤੇ ਇਹ ਸੀ ਵੀਰੇ ਅੱਜ ਤੇਈ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ। ਇਹ ਇੰਨੀਆਂ ਕੁ ਬਾਜ਼ੀਆਂ ਸੀ ਵੀਰੇ ਅੱਜ। ਅਤੇ ਬਾਕੀ ਬਾਈ ਤੁਹਾਨੂੰ ਦਿਖਾਉਣੇ ਆ ਕੁੱਪ ਕਲਾਂ ਜਿਹੜਾ ਵਰਲਡ ਕੱਪ ਹੋਇਆ ਨਾ ਬਾਈ, ਉਹਦੀਆਂ ਕੁਛ ਝਲਕਾਂ, ਕਿਹੋ ਜਿਹੇ ਉੱਥੇ ਪ੍ਰਬੰਧ ਸੀਗੇ। ਅਤੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਬਾਈਆਂ ਨੇ। ਪੰਜ ਹਜ਼ਾਰ ਰੁਪਇਆ ਮੁੱਢ ਸੀ, ਰੋਟੀ ਦਾ ਕੋਈ ਪੈਸਾ ਨਹੀਂ ਕੱਟਿਆ ਵੀਰੇ।
ਜੀ ਲੀਗ ਵਾਲੀਆਂ ਬਾਜ਼ੀਆਂ 'ਚ ਆਪਣੀਆਂ ਖਤਮ ਹੋ ਗਿਆ। ਅੱਜ ਵਰਲਡ ਕੱਪ ਫਾਈਨਲ ਮੈਚ ਆ ਜੀ ਪਿੰਡ ਕੁੱਪ ਕਲਾਂ, ਜਿਹਦੇ ਵਿੱਚ ਰੋਟੀ ਪਾਣੀ ਦਾ ਸਿਰਾ ਕਰਤਾ ਜੀ ਪਿੰਡ ਕੁੱਪ ਵਾਲਿਆਂ ਨੇ। ਤੇ ਮੂੰਗੀ ਦਾ ਹਲਵਾ ਜੀ, ਮਟਰ ਸ਼ਾਹੀ ਪਨੀਰ, ਦਾਲ ਮੱਖਣੀ ਤੇ ਰਾਇਤਾ, ਚੌਲ ਤੇ ਆਈਸਕ੍ਰੀਮ। ਰੋਟੀ ਦਾ ਕੋਈ ਪੈਸਾ ਨਹੀਂ ਜੀ ਇਹਨਾਂ ਨੇ ਕੱਟਿਆ ਤੇ ਸਿਰਾ ਹੀ ਕਰਾਤਾ ਜੀ ਇਹਨਾਂ ਨੇ ਪਿੰਡ ਕੁੱਪ ਵਾਲਿਆਂ ਨੇ। ਤੇ ਪੰਜ ਛੇ ਕਿਸਮ ਦਾ ਸਲਾਦ ਆ ਜੀ, ਅਚਾਰ ਵੀ ਆ, ਠੀਕ ਹੈ ਕਿ ਨਹੀਂ? ਕੋਈ ਕਸਰ ਨਹੀਂ। ਦੇਖੋ ਸੌਂਫ ਤੇ ਯਾਰ ਮਿਸਰੀ ਵੀ ਰੱਖੀ ਆ, ਸੌਂਫ ਤੇ ਮਿਸਰੀ। ਬਹੁਤ ਵਧੀਆ ਪ੍ਰਬੰਧ ਆ ਜੀ ਪਿੰਡ ਕੁੱਪ ਵਾਲਿਆਂ ਦਾ ਤੇ ਯਾਦ ਕਰਨਗੇ ਲੋਕ ਵੀ ਸੇਵਾ ਕੀਤੀ ਆ ਪਿੰਡ ਕੁੱਪ ਵਾਲਿਆਂ ਨੇ, ਠੀਕ ਹੈ ਕਿ ਨਹੀਂ? ਪੰਜ ਛੇ ਕਿਸਮ ਦਾ ਸਲਾਦ, ਨਾਲ ਅਚਾਰ, ਨਾਲ ਸੌਂਫ ਤੇ ਯਾਰ ਮਿਸਰੀ। ਹਾਂ ਜੀ, ਭੁੱਖ ਭਾਈ ਅੱਜ ਕਰ ਲਿਓ। ਆਈਸਕ੍ਰੀਮ ਵੀ ਆ ਬਾਈ, ਜਗ੍ਹਾ ਰੱਖਿਓ ਉਹਦੇ ਖਾਤਰ ਵੀ। ਹਾਂ, ਆਹ ਦੇਖੋ ਲੋਕਾਂ ਦਾ ਇਕੱਠ, ਰੋਟੀ ਵਾਸਤੇ ਲਾਈਨ 'ਚ ਲੱਗੇ ਹੋਏ ਨੇ ਮੇਰੇ ਵੀਰ। ਬਹੁਤ ਸਿਰਾ ਜੀ, ਸਰੀ ਲਾਤੀ ਕਹਾਣੀ ਸੈਕਟਰੀ ਸਾਹਿਬ ਉਹਨਾਂ ਨੇ ਰੋਟੀ ਪਾਣੀ ਦੀ। ਯਾਦ ਕਰਨਗੇ ਦੁਨੀਆ ਵੀ ਹਾਂ ਅੱਜ ਰੋਟੀ ਖਾਧੀ ਆ ਪਿੰਡ ਕੁੱਪ। ਵਰਲਡ ਕੱਪ ਦਾ ਫਾਈਨਲ ਮੈਚ, ਪੰਜ ਮੋਟਰਸਾਈਕਲ ਨੇ ਜਿੱਥੇ ਅੱਜ ਅੱਜ ਪੰਜਾਬ ਦਾ ਚੈਂਪੀਅਨ ਨਿਕਲਣਾ ਉਰੇ। ਜਿਹੜੇ ਅੱਠ ਸੌ ਤੀਹ ਕਬੂਤਰਾਂ ਚੋਂ ਅੱਜ ਆਏ ਨੇ ਇੱਕ ਸੌ ਵੀਹ ਕਬੂਤਰ, ਸੱਤ ਸੌ ਦਸ ਕਬੂਤਰਾਂ ਨੂੰ ਆਏ ਨੇ ਇਹ ਹਰਾ ਕੇ, ਅੱਠ ਸੌ ਮਤਲਬ ਇੱਕ ਸੌ ਵੀਹ ਨਿਕਲੇ। ਅੱਜ ਪੰਜਾਬ ਦੇ ਚੈਂਪੀਅਨ ਨਿਕਲਣੇ ਨੇ ਉਰੇ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵੇਂ ਨੂੰ ਵਾਧੇ 'ਚ ਫਰਿੱਜ ਆ, ਦੋ ਹਜ਼ਾਰ ਵਾਧਾ ਲੱਗਿਆ ਜੀ।
ਉਹ ਤੇ ਵੀ ਲਿਖਾਇਆ ਆ। ਹੋਈ ਵੀਰੇ ਮਾੜਾ ਸਾਈਡ ਤੇ ਨੂੰ।
ਕਿੱਥੇ ਆ ਗਏ?
ਆ ਹੋਈ ਪ੍ਰਧਾਨ ਮਾੜਾ ਸਾਈਡ ਤੇ ਬਾਈ।